ਦੀ ਸਮੱਸਿਆ ਸੀ, ਗਲੀ ਛੋਟੀ ਹੋਣ ਦੇ ਕਰਕੇ ਲੰਘਣਾ, ਆਉਣਾ ਜਾਣਾ ਬਹੁਤ ਮੁਸ਼ਕਿਲ ਸੀ, ਪਰ ਪਿੰਡ ਰਾਜੂ ਬੇਲਾ ਦੇ ਜਸਵੀਰ ਸਿੰਘ ਜੀ ਨੇ, ਜੱਸਾ ਜੀ, ਉਹਨਾਂ ਨੇ ਆਪਣੀ ਗਲੀ ਚੋਂ, ਆਪਣੀ ਜਗ੍ਹਾ ਚੋਂ ਗਲੀ ਨੂੰ ਦਾਨ ਕੀਤਾ ਥੋੜ੍ਹਾ ਕੁਝ ਮਰਲੇ, 2 ਮਰਲੇ ਦਾ। ਤੇ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਅਸੀਂ ਅੱਜ ਇਕੱਠੇ ਹੋਏ ਹਾਂ, ਇਕੱਤਰਿਤ ਹੋਏ ਹਾਂ। ਧੰਨਵਾਦ ਕਰਨਾ ਬਣਦਾ ਉਹਨਾਂ ਦਾ, ਕਿਉਂਕਿ ਅੱਜ ਕੱਲ੍ਹ ਤਾਂ ਕੋਈ ਇੱਟ ਵੀ ਨਹੀਂ ਦਿੰਦਾ ਕਿਸੇ ਨੂੰ ਉਧਾਰੀ, ਤੇ ਉਹ ਪੂਰੀ ਗਲੀ ਵਾਸਤੇ 1-2 ਮਰਲੇ ਜਗ੍ਹਾ ਦੇ ਰਹੇ ਆ। ਇਸ ਕਰਕੇ ਅਸੀਂ ਆਓ ਤੁਹਾਨੂੰ ਮਿਲਾਉਂਦੇ ਹੁਣ ਸਾਡੇ ਪਿੰਡ ਦੇ ਮਾਸਟਰ ਜੀ, ਮਾਸਟਰ ਕਰਨੈਲ ਸਿੰਘ ਜੀ, ਉਹਨਾਂ ਨਾਲ ਮਿਲਾਉਂਦੇ ਹਾਂ ਵੀ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਉਹਨਾਂ ਨੂੰ ਕਿਸ ਤਰ੍ਹਾਂ ਦਾ ਲੱਗਾ। ਸਤਿ ਸ਼੍ਰੀ ਅਕਾਲ ਮਾਸਟਰ ਜੀ। ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਜੱਸਾ ਜੀ ਨੇ, ਜਸਵੀਰ ਸਿੰਘ ਨੇ ਦਾਨ ਕੀਤਾ?
ਸ਼੍ਰੀਮਾਨ ਜੀ, ਨਗਰ ਨਿਵਾਸੀ ਸਾਧ ਸੰਗਤ ਜੀਓ, ਸਾਡੇ ਚੰਗੇ ਭਾਗਾਂ ਦੀ ਗੱਲ ਹੈ ਕਿ ਜਿਸ ਦਿਨ ਤੋਂ ਹੀ ਸਾਡੀ ਨਵੀਂ ਪੰਚਾਇਤ ਨੇ ਆਪਣਾ ਕਾਰਜ ਭਾਗ ਸੰਭਾਲਿਆ ਤੇ ਜਿੰਨੀ ਤੇਜ਼ੀ ਨਾਲ ਇਹਨਾਂ ਨੇ ਵਿਕਾਸ ਦੇ ਕੰਮ ਸ਼ੁਰੂ ਕੀਤੇ ਆ, ਅਸੀਂ ਉਹਦੀ ਦਾਦ ਨਹੀਂ ਦੇ ਸਕਦੇ। ਬਹੁਤ ਜ਼ਿਆਦਾ। ਸਭ ਤੋਂ ਪਹਿਲੀ ਗੱਲ ਹੈ, ਪਿੰਡ ਦੇ ਕੂੜੇ ਕਰਕਟ ਦੀ ਸੰਭਾਲ ਲਈ ਇਹਨਾਂ ਨੇ ਬੜਾ ਵੱਡਾ ਪ੍ਰੋਜੈਕਟ ਉਸਾਰ ਕੇ ਉਹਦੀ ਪ੍ਰਬੰਧ ਕੀਤਾ।
ਜੀ ਜੀ।
ਦੂਜੇ ਨੰਬਰ ਤੇ ਪਿੰਡ ਦੇ ਛੱਪੜ, ਜਿਹੜਾ ਕਿ ਬਹੁਤ ਪੁਰਾਣਾ ਛੱਪੜ ਸੀ, ਬੜਾ ਗੰਦਾ ਤੇ ਗੰਦੇ ਪਾਣੀ ਦਾ ਇਕੱਠ ਸੀ।
ਹਾਂਜੀ।
ਉਸ ਛੱਪੜ ਦੀ ਅੱਜ ਕੋਈ 3.5 ਕਿ 4 ਲੱਖ ਰੁਪਈਆ ਲਾ ਕੇ ਉਹਦੀ ਸਫਾਈ ਕਰਾਈ।
ਸਫਾਈ ਵੀ ਕਰਾਈ।
ਗਲੀਆਂ ਦਾ ਕੰਮ, ਆਹ ਜਿਹੜੀ ਗਲੀ, ਮੇਨ ਗਲੀ ਸਾਡੀ ਬਣ ਰਹੀ ਆ, ਇਹ ਸਾਡੇ ਪਿੰਡ ਦੀ ਸਭ ਤੋਂ ਚੌੜੀ, ਵੱਡੀ ਤੇ ਆਮ ਲੋਕਾਂ ਨਾਲ ਸੰਬੰਧਿਤ ਗਲੀ ਸੀਗੀ, ਜਿਹੜੀ ਬੜੇ ਚਿਰ ਦੀ ਰਹੀ ਹੋਈ ਸੀ।
ਜੀ। ਜੀ।
ਇਹਦਾ ਵੀ ਕੰਮ 2-4 ਦਿਨ ਤੋਂ ਸ਼ੁਰੂ ਹੋ ਚੁੱਕਾ, ਜਿਹੜਾ ਬੜਾ ਸਾਰਾ ਪਿੰਡ ਇਸ ਗੱਲ ਤੇ ਖੁਸ਼ ਆ।
ਜੀ।
ਸਭ ਤੋਂ ਵੱਡੀ ਗੱਲ ਅੱਜ ਹੋਈ ਜਿਹੜੀ ਸਾਡੇ ਸਾਰਿਆਂ ਦੇ ਚੰਗੇ ਭਾਗਾਂ ਦੀ ਗੱਲ ਆ ਕਿ ਅਸੀਂ ਰੋਜ਼ ਅਖਬਾਰਾਂ ਦੇ ਵਿੱਚ ਪੜ੍ਹਦੇ ਹਾਂ ਵੀ ਅੱਧੇ ਅੱਧੇ ਮਰਲੇ ਤੋਂ ਸਰਸਾਈ ਸਾਡੇ ਵੱਲੋਂ ਲੋਕਾਂ ਦੇ ਕਤਲ ਹੋ ਰਹੇ ਪਿੰਡਾਂ ਦੇ ਵਿੱਚ।
ਜੀ।
ਤੇ ਸਾਡੇ ਇਸ ਗਲੀ ਦੇ ਨਾਲ ਸਰਦਾਰ ਜੋਗਾ ਸਿੰਘ, ਜਿਹੜੇ ਕਿ ਸਾਡੇ ਪੁਰਾਣੇ ਅਧਿਆਪਕ ਸਨ, ਉਹਨਾਂ ਦੇ ਬੇਟੇ ਸਰਦਾਰ ਜਸਵੀਰ ਸਿੰਘ ਦਾ ਥਾਂ ਲੱਗਦਾ ਸੀਗਾ।
ਜੀ।
ਉਹਨਾਂ ਨੇ ਇਸ ਗਲੀ ਦਾ ਤੰਗੀ ਨੂੰ ਵੇਖਦੇ ਹੋਏ, ਇੱਕ ਢਕੋਂਜ ਸੀ ਰਸਤੇ ਦਾ, ਉਹਨਾਂ ਨੇ ਬਣਾਇਆ ਹੋਇਆ ਆਪਣਾ ਥਾਂ ਜਿਹੜਾ ਕੋਈ ਤਕਰੀਬਨ 1.5-2 ਮਰਲੇ ਥਾਂ ਛੱਡਿਆ, ਜਿਹੜੀ ਅੱਜ 2.5-3 ਲੱਖ ਰੁਪਏ ਕੀਮਤ ਹੈ।
ਜੀ।
ਉਹਨਾਂ ਨੇ ਬੜੀ ਖੁੱਲ੍ਹ ਦਿਲੀ ਦੇ ਨਾਲ, ਬੜੀ ਫਰਾਖ ਦਿਲੀ ਦੇ ਨਾਲ ਇਹ ਪੰਚਾਇਤ ਦੇ ਕੰਮ ਤੇ ਖੁਸ਼ ਹੋ ਕੇ ਇਹ ਕਿਹਾ ਵੀ ਪੰਚਾਇਤ ਵਧੀਆ ਕੰਮ ਕਰ ਰਹੀ ਆ ਤੇ ਮੈਂ ਵੀ ਇਹਦੇ ਵਿੱਚ ਆਪਣਾ ਯੋਗਦਾਨ ਜਿੰਨਾ ਪਾਉਣਾ ਪਾ ਸਕਦਾ ਆ। ਉਹਨਾਂ ਨੇ ਸਾਨੂੰ ਇਹ ਕੰਧ ਢਾਉਣ ਦੀ ਇਜਾਜ਼ਤ ਦੇ ਦਿੱਤੀ ਆ, ਇਹ ਮੇਰਾ ਥਾਂ ਜਿਹੜਾ ਵਾ ਕੇ ਇਹ ਖੁੱਲ੍ਹਾ ਚੌਂਕ ਬਣਾ ਲਓ। ਇਸ ਗੱਲ ਤੇ ਅਸੀਂ ਸਾਰਾ ਪਿੰਡ ਬੜੀ ਖੁਸ਼ੀ ਪ੍ਰਗਟ ਕਰ ਰਹੇ ਹਾਂ ਤੇ ਚੰਗੇ ਉਹਨਾਂ ਦਾ ਧੰਨਵਾਦ ਕਰ ਰਹੇ ਹਾਂ। ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਉਹਨਾਂ ਦੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ੇ। ਪਰਮਾਤਮਾ ਜ਼ਰੂਰ ਸਾਡੀ ਅਰਦਾਸ ਸੁਣੇਗਾ, ਪਰਿਵਾਰ ਵੱਧਦੀ ਚੜ੍ਹਦੀ ਕਲਾ 'ਚ ਰਹੇਗਾ ਤੇ ਵਾਧੇ ਵੱਲ ਜਾਏਗਾ। ਬਹੁਤਾ ਕੁਝ ਨਾ ਕਹਿੰਦਾ ਹੋਇਆ, ਮੈਂ ਮੁੜ ਦੁਬਾਰਾ ਸਰਦਾਰ ਜਸਵੀਰ ਸਿੰਘ ਦਾ, ਉਹਨਾਂ ਦੇ ਪਰਿਵਾਰ ਦਾ ਇਹ ਧੰਨਵਾਦ ਕਰਦਾ ਹਾਂ ਤੇ ਵਿਸ਼ੇਸ਼ ਤੌਰ ਤੇ ਗ੍ਰਾਮ ਪੰਚਾਇਤ ਦਾ ਤੇ ਉਹਦੇ ਮੁਖੀ ਸਰਪੰਚ ਸਰਦਾਰ ਮਨਜਿੰਦਰ ਸਿੰਘ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੰਨੀ ਤੇਜ਼ੀ ਨਾਲ ਵਧੀਆ ਕੰਮ ਸ਼ੁਰੂ ਕੀਤੇ ਆ। ਅਸੀਂ ਆਸ ਕਰਦੇ ਹਾਂ ਕਿ ਇਹ ਅਗਾਂਹ ਦੇ ਕੰਮ ਵੀ ਇੱਦਾਂ ਹੀ ਕਰਦੇ ਰਹਿਣਗੇ ਤੇ ਸਾਡੇ ਪਿੰਡ ਦੇ ਸਾਰੇ ਲੋਕ ਧੜੇਬੰਦੀ ਨੂੰ ਭੁੱਲ ਕੇ ਇਹਨਾਂ ਦਾ ਸਹਿਯੋਗ ਦਿੰਦੇ ਰਹਿਣਗੇ। ਬਹੁਤਾ ਕੁਝ ਨਾ ਕਹਿੰਦਾ ਹੋਇਆ ਸਮਾਪਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਗੱਲਬਾਤ ਕਰਨਗੇ। ਹਾਂਜੀ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮਨਜਿੰਦਰ ਸਿੰਘ, ਸਰਪੰਚ ਪਿੰਡ ਰਾਜੂ ਬੇਲੇ ਤੋਂ। ਬਹੁਤ ਬਹੁਤ ਮੇਰੀ ਪੰਚਾਇਤ, ਮੈਂਬਰ ਪੰਚਾਇਤ, ਜਿਨ੍ਹਾਂ ਨੇ ਬਹੁਤ ਸਹਿਯੋਗ ਕੀਤਾ। ਇਸ ਜੋ ਗਲੀ ਹੈ, ਬਹੁਤ ਪਿਛੇ ਲੰਬੇ ਸਮੇਂ ਤੋਂ ਅੜੀ ਸੀ। ਕੁਝ ਸਾਡੇ ਛੱਪੜ ਦਾ ਕੰਮ ਸੀ ਜਾਂ ਕਚਰਾਦਾਨੀ ਦਾ ਕੰਮ ਸੀ। ਆਮ ਜਨਤਾ ਦਾ ਕੀ ਹੁੰਦਾ ਕਿ ਜਿਹੜੇ ਤਕੜੇ ਬੰਦੇ, ਉਹਨਾਂ ਦਾ ਕਚਰਾ ਸੁੱਟਣ ਨੂੰ ਬਹੁਤ ਜਗ੍ਹਾ ਹੋ ਜਾਂਦੀ ਹੈ, ਗਰੀਬ ਜਨਤਾ ਦੀ ਜਗ੍ਹਾ ਕਚਰੇ ਵਾਸਤੇ ਨਹੀਂ ਹੁੰਦੀ। ਅਸੀਂ ਪਹਿਲ ਦੇ ਆਧਾਰ ਤੇ ਕਚਰੇ ਦਾ ਕੰਮ ਕੀਤਾ ਸੀ। ਚਲੋ, ਇਹ ਸਾਡੀਆਂ ਡਿਊਟੀਆਂ ਨੇ, ਅਸੀਂ ਕਰਨੀਆਂ ਨੇ। ਤੇ ਅੱਜ ਜੋ ਇਹ ਗਲੀ ਬਣਾ ਰਹੇ ਸੀ, ਸਾਡੇ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਨੇ, ਜਸਵੀਰ ਸਿੰਘ ਨੇ, ਜੋ ਹੈ ਅਸੀਂ ਬੈਠੇ ਬੈਠੇ ਹੀ ਗੱਲਬਾਤ ਕੀਤੀ ਤੇ ਇਹਨਾਂ ਦੇ ਮਨ ਦੇ ਵਿੱਚ ਫੁਰਨਾ ਉੱਠਿਆ, ਕਹਿੰਦਾ ਨਹੀਂ, ਬਹੁਤ ਵਧੀਆ ਕੰਮ ਹੈ। ਤੇ ਕਹਿੰਦਾ ਸਰਪੰਚ ਸਾਹਿਬ, ਮੇਰੀ ਵੀ ਇੱਕ ਚੁਆਇਸ ਆ ਵੀ ਚਲੋ ਆਹ ਚੌਂਕ ਮੈਂ ਖੁੱਲ੍ਹਾ ਕਰਾਂ। ਤੇ ਅਸੀਂ ਤੇ ਇਹਨਾਂ ਦਾ ਧੰਨਵਾਦ ਇਸ ਕਰ ਨਹੀਂ ਸਕਦੇ, ਕਿਉਂਕਿ ਇਹਨਾਂ ਨੇ ਕੰਮ ਹੀ ਐਡਾ ਵੱਡਾ ਸੂਰਮਿਆਂ ਵਾਲਾ ਕਰ ਸਕਿਆ ਕਿ ਜਿੱਦਾਂ ਮਾਸਟਰ ਜੀ ਹੋਣਾਂ ਨੇ ਦੱਸਿਆ ਵੀ ਲੋਕੀ ਇੱਕ ਇੱਕ ਇੰਚ ਦੇ ਉੱਤੇ ਝਗੜਾ ਕਰਦੇ ਆ, ਬੰਦੇ ਮਾਰ ਦਿੰਦੇ ਆ, ਗੋਲੀਆਂ ਚੱਲ ਜਾਂਦੀਆਂ ਨੇ।
ਜੀ, ਜੀ।
ਤੇ ਇਹਨਾਂ ਦੇ ਅਸੀਂ ਸਾਰੀ ਉਮਰ ਅਸੀਂ ਅਧੀਨ ਰਹਾਂਗੇ ਕਿ ਜਿਨ੍ਹਾਂ ਨੇ ਇਸ ਚੀਜ਼ ਨੂੰ ਸੋਚਿਆ ਕਿ ਅੱਗੇ ਸਾਡੀਆਂ ਦੋ ਬਰਾਦਰੀਆਂ, ਇੱਕ ਕ੍ਰਿਸਚਨ ਬਰਾਦਰੀ, ਇੱਕ ਝੀਰ ਬਰਾਦਰੀ ਹੈ, ਕਿ ਜਿਨ੍ਹਾਂ ਦੇ ਵਾਕਿਆ ਹੀ ਬਹੁਤ ਛੋਟੀ ਛੋਟੀਆਂ ਗਲੀਆਂ ਸੀ, ਤੇ ਇਹਨਾਂ ਨੇ ਸੋਚਿਆ ਵੀ ਨਹੀਂ, ਇਹ ਚੌਂਕ ਨੂੰ ਖੁੱਲ੍ਹਾ ਕੀਤਾ ਜਾਏ। ਤੇ ਅਸੀਂ ਬਹੁਤ ਬਹੁਤ ਇਹਨਾਂ ਦੇ ਧੰਨਵਾਦੀ ਹਾਂ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ ਕਿ ਇੱਕ ਐਡਾ ਵੱਡਾ ਜਿਹੜਾ ਫੈਸਲਾ ਲੈਣਾ ਵੀ ਵਾਕਿਆ ਮੇਰਾ 2 ਮਰਲੇ ਆ ਥਾਂ, ਲੱਖਾਂ ਰੁਪਏ ਦਾ ਥਾਂ ਮੈਂ, ਕੋਈ ਗੱਲ ਨਹੀਂ ਵੀ ਮੇਰੀ ਇਹ ਚੌਂਕ ਸਿੱਧਾ ਕੀਤਾ ਜਾਏ ਤੇ ਮੈਨੂੰ ਠੀਕ ਕੀਤਾ ਕਿ ਇਹਨਾਂ ਨੇ ਇੱਕ ਕੰਮਾਂ ਨੂੰ ਦੇਖਦੇ ਹੋਏ ਇਸ ਚੀਜ਼ ਨੂੰ ਪੂਸ ਕੀਤਾ ਤੇ ਮੈਂ ਵੀ ਇਹਨਾਂ ਦਾ ਲੱਖ ਲੱਖ ਧੰਨਵਾਦ ਕਰਾਂਗਾ। ਬਾਕੀ ਅਸੀਂ ਇੱਕ ਦੁਬਾਰਾ ਵੀਡੀਓ ਬਣਾਵਾਂਗੇ। ਅੱਜ ਇਹਨਾਂ ਨੇ ਖੁਦ ਆਪ ਲਾਗੇ ਖਲੋ ਕੇ ਕੰਧ ਤੜਾਈ, ਕਹਿੰਦਾ ਨਹੀਂ, ਤੁਸੀਂ ਉਧੇੜੋ ਕੰਧ ਤੇ ਇਹ ਤੁਸੀਂ ਚੌਂਕ ਆਪਣਾ ਵਧੀਆ ਕਰੋ। ਤੇ ਮੈਂ ਇਹਨਾਂ ਦਾ ਲੱਖ ਲੱਖ ਧੰਨਵਾਦ ਕਰਾਂਗਾ। ਭਾਈ ਸਾਹਿਬ ਵਰਗੇ ਫੌਜੀ ਆਦਮੀ ਹੈ, ਇਹ ਫੌਜੀ ਆਦਮੀ ਦੇ ਵਿੱਚ ਹੀ ਦਿਲ ਹੁੰਦਾ ਇਹੋ ਜਿਹਾ ਕਿ ਜਿਨ੍ਹਾਂ ਨੇ ਇੱਕ ਹੀ ਝਟਕੇ ਦੇ ਨਾਲ ਕਹਿ ਤਾ ਵੀ ਨਹੀਂ, ਆਹ ਕੰਮ ਕਰ ਦਿਓ। ਤੇ ਮੈਂ ਬਹੁਤ ਇਹਨਾਂ ਦਾ ਧੰਨਵਾਦ ਕਰਦਾ। ਬਾਕੀ ਸਾਰੇ ਹੀ ਜਿਹੜੇ ਮੇਰੇ ਨਗਰ ਦੀਆਂ ਭੈਣਾਂ, ਬੀਬੀਆਂ, ਮਾਤਾ, ਸਾਰੇ ਭਰਾ ਆ, ਸਾਰਿਆਂ ਤੋਂ ਇਹੋ ਚੀਜ਼ ਹੈ ਕਿ ਇਹਨਾਂ ਦਾ ਧੰਨਵਾਦ ਇਹਨਾਂ ਦਾ ਕਿ ਜਿਨ੍ਹਾਂ ਨੇ ਇੱਕ ਸਾਨੂੰ ਚੌਂਕ ਸਾਡੀ ਇੱਕ ਕਮਾਂਡ ਦੇ ਵਿੱਚ ਖੁੱਲ੍ਹਾ ਕੀਤਾ ਵਾ। ਇਹ ਸਾਰੇ ਹੀ ਪਿੰਡ ਨੂੰ, ਸਾਰੇ ਹੀ ਨਗਰ ਨੂੰ ਇਹਦਾ ਫਾਇਦਾ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸੂਬੇਦਾਰ ਲਖਵਿੰਦਰ ਸਿੰਘ, ਪਿੰਡ ਰਾਜੂਬੇਲਾ। ਮੇਰੇ ਤੋਂ ਪਹਿਲੇ ਸਪੀਚ ਮਾਸਟਰ ਕਰਨੈਲ ਸਿੰਘ, ਸਾਡੇ ਬਜ਼ੁਰਗ, ਉਹਨਾਂ ਨੇ, ਸਾਡੇ ਪਿੰਡ ਦੇ ਸਰਪੰਚ ਸਾਹਿਬ, ਸਰਪੰਚ ਮਨਜਿੰਦਰ ਸਿੰਘ, ਉਹਨਾਂ ਬੜੇ ਵਿਸਤਾਰ ਨਾਲ ਦੱਸ ਦਿੱਤਾ। ਅਸੀਂ ਭਾਈ ਸਰਪੰਚ ਜਸਵੀਰ ਸਿੰਘ ਦੇ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਕਿ ਪੰਚਾਇਤ ਦੇ ਕਾਰਜਾਂ ਨੂੰ ਵੇਖਦਿਆਂ ਹੋਇਆਂ ਉਹਨਾਂ ਦੇ ਦਿਲ ਵਿੱਚ ਫੁਰਨਾ ਫਿਰਿਆ ਕਿ ਜੋ ਇਹ ਚੌਂਕ ਹੈ, ਇੱਥੋਂ ਗੱਡੀਆਂ ਦਾ ਆਉਣਾ ਜਾਣਾ ਥੋੜ੍ਹਾ ਜਿਹਾ ਮੁਸ਼ਕਲ ਸੀ ਤੇ ਉਹਨਾਂ ਦੀ ਹਵੇਲੀ ਲੱਗਦੀ ਸੀ ਲਾਗੇ। ਉਹਨਾਂ ਨੇ ਬੜੀ ਖੁਸ਼ੀ ਦੇ ਨਾਲ ਤਕਰੀਬਨ 1.5 ਮਰਲਾ, 2 ਮਰਲੇ ਜਿਹੜੇ ਆ, ਉਹ ਥਾਂ ਪੰਚਾਇਤ ਨੂੰ ਚੌਂਕ ਖੁੱਲ੍ਹਾ ਕਰਨ ਵਾਸਤੇ ਦਾਨ ਦੇ ਤੌਰ ਤੇ ਕੀਤੇ ਹੈ। ਅਸੀਂ ਇਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ। ਇਹ ਦਿਲ ਕਿਸੇ ਦਾ ਹੀ ਹੈ। ਮਾਸਟਰ ਜੀ ਨੇ ਦੱਸਿਆ ਸੀ ਪਹਿਲੇ ਕਿ ਇੱਕ ਇੱਕ ਇੰਚ ਦੇ ਉੱਤੇ ਕਤਲ ਹੋ ਰਹੇ ਨੇ, ਇੱਕ ਇੱਕ ਅੱਧੇ ਅੱਧੇ ਮਰਲੇ ਉੱਤੇ ਕਤਲ ਹੋ ਰਹੇ ਨੇ। ਅੱਜ ਸੁਣਦੇ ਵੀ ਅਸੀਂ ਯੂਟਿਊਬ ਤੇ ਵੀ, ਪੇਪਰਾਂ 'ਚ ਵੀ। ਅਸੀਂ ਇਹਨਾਂ ਦਾ ਦਿਲ ਔਰ ਇਹਨਾਂ ਦੀ ਸੋਚ, ਜੋ ਇਹਨਾਂ ਨੇ ਆਪਣੀ ਸੋਚ ਵਿਚਾਰ ਕਰਕੇ ਪੰਚਾਇਤ ਨੂੰ ਇਹ ਥਾਂ ਥੋੜ੍ਹਾ 1.5-2 ਮਰਲੇ ਦੇ ਕਰੀਬ ਦਿੱਤਾ ਹੈ, ਅਸੀਂ ਇਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਇਸੇ ਕਹਿੰਦੇ ਵੀ ਇਸੇ ਤਰੀਕੇ ਨਾਲ ਪਿੰਡ ਦੇ ਵਿੱਚ ਇਤਫਾਕ, ਸਲੂਕ, ਪਿਆਰ ਜਿਹੜਾ ਮੁਹੱਬਤ ਬਣੀ ਰਵੇ, ਕਿਉਂਕਿ ਇਸੇ ਨਾਲ ਹੀ ਪਿੰਡ ਦੀ ਜੋ ਤਰੱਕੀ ਹੈ, ਉਹ ਹੁੰਦੀ ਹੈ। ਜੇ ਪਿੰਡ ਦੇ ਵਿੱਚ ਚੰਗੀ ਸੋਚ ਵਾਲੇ ਆਦਮੀ ਹੋਣ ਤਾਂ ਚੰਗੀ ਤਰੱਕੀ ਹੋ ਜਾਂਦੀ ਹੈ। ਜੇ ਮਾੜੀ ਸੋਚ ਰੱਖੀਏ ਤਾਂ ਉਹ ਫਿਰ ਪਿੰਡ ਦੇ ਵਿੱਚ ਗੜਬੜ ਚੱਲਦੀ ਰਹਿੰਦੀ ਹੈ। ਅਸੀਂ ਬਹੁਤ ਬਹੁਤ ਧੰਨਵਾਦ ਇਹਨਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਵਿੱਚ ਵਿਕਾਸ ਚੱਲ ਰਿਹਾ, ਜ਼ੋਰਾਂ ਸ਼ੋਰਾਂ ਚੱਲ ਰਿਹਾ। ਮੇਰਾ ਇੱਥੇ ਥਾਂ ਸੀ, ਇਹਦੇ ਲਾਗੇ ਨਾ ਗਲੀ ਜਾਂਦੀ ਆ ਸਾਈ ਬਰਾਦਰੀ, ਕ੍ਰਿਸਚਨ ਬਰਾਦਰੀ ਨੂੰ ਸਾਰੀ ਇੱਧਰ ਤੋਂ ਭੀੜੀ ਸੀ ਗਲੀ ਥੋੜ੍ਹੀ, ਤੇ ਮੇਰਾ ਦਿਲ ਕੀਤਾ ਵੀ ਚੱਲ ਚੌਂਕ ਖੁੱਲ੍ਹਾ ਹੋ ਜੇ, ਤੇ ਮੈਂ ਪੰਚਾਇਤ ਨੂੰ, ਸਰਪੰਚ ਨੂੰ ਆਖਿਆ ਵੀ ਚੱਲ ਮੇਰਾ ਚੌਂਕ ਖੁੱਲ੍ਹਾ ਹੋ ਜਾਏਗਾ, ਮੇਰਾ ਥਾਂ ਲੱਗਦਾ, ਤੁਸੀਂ ਢਾਹ ਲਓ ਕੰਧ ਤੇ ਚੌਂਕ ਖੁੱਲ੍ਹਾ ਕਰ ਲਓ। ਤੇ ਇਹ ਮੈਂ ਉਹਨਾਂ ਨੂੰ ਜਗ੍ਹਾ ਦੇ ਦਿੱਤੀ ਹੈ। ਅਸੀਂ ਬੜੇ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਗ੍ਹਾ ਜਸਵੀਰ ਸਿੰਘ ਜੱਸਾ ਜੀ ਨੇ ਦਾਨ ਕੀਤੀ ਹੈ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਰਹੇ ਹੋ Sunil Kumar media, ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਕਿ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਇਹ ਜੋ ਦਾਨ ਕੀਤਾ ਵੀਰ ਨੇ। ਆਹ ਜਗ੍ਹਾ ਜਸਵੀਰ ਸਿੰਘ ਜੱਸਾ ਜੀ ਨੇ ਦਾਨ ਕੀਤੀ ਹੈ, ਜੋ ਕਿ ਗਲੀ ਦਾ ਸਿੱਧਾ ਰਸਤਾ ਬਣੇਗਾ। ਰਸਤੇ ਦੇ ਨਾਲ ਨਾਲ ਇੱਕ ਚੰਗਾ ਵਧੀਆ ਚੌਂਕ ਵੀ ਬਣੇਗਾ ਪਿੰਡ ਦਾ, ਕਿਉਂਕਿ ਇੱਥੋਂ ਗਲੀ ਬਹੁਤ ਟਾਈਟ ਹੋ ਜਾਂਦੀ ਸੀ ਤੇ ਗਲੀ ਇਸ ਜਗ੍ਹਾ ਦੇਣ ਦੇ ਨਾਲ ਜਿੱਥੇ ਮਤਲਬ ਪੱਠੇ ਲੱਗੇ ਹੋਏ ਨੇ, ਇਹ ਜਦੋਂ ਜਗ੍ਹਾ ਵਿੱਚ ਆ ਗਈ ਤਾਂ ਗਲੀ ਬਹੁਤ ਖੁੱਲ੍ਹੀ ਬਣੇਗੀ, ਇਹ ਚੌਂਕ ਬਹੁਤ ਖੁੱਲ੍ਹਾ ਬਣੇਗਾ। ਇਸ ਕਰਕੇ ਜਸਵੀਰ ਸਿੰਘ ਜੱਸਾ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪਿੰਡ ਦੀ ਬਿਹਤਰੀ ਵਾਸਤੇ ਪੰਚਾਇਤ ਦਾ ਮਾਣ ਕੀਤਾ ਹੈ। ਬਹੁਤ ਬਹੁਤ ਧੰਨਵਾਦ ਜਸਵੀਰ ਸਿੰਘ ਜੱਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਨ੍ਹਾਂ ਨੇ ਐਸ skumarmedia channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਸ਼ੇਅਰ ਕਰ ਦੇਣ ਵੀਡੀਓ।